ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਨਸਾਨ ਤਾਂ ਸਾਰੇ ਹੀ ਹੁੰਦੇ ਨੇ, ਲੇਕਿਨ ਇਨਸਾਨੀਅਤ ਕਿਸੇ ਕਿਸੇ ਵਿੱਚ ਜ਼ਿੰਦਾ ਹੁੰਦੀ ਹੈ ਔਰ ਜਿਹੜੇ ਇਨਸਾਨਾਂ ਵਿੱਚ ਇਨਸਾਨੀਅਤ ਜ਼ਿੰਦਾ ਹੈ, ਉਹਨਾਂ ਕਰਕੇ ਹੀ ਦੁਨੀਆ ਬਹੁਤ ਸੋਹਣੀ ਹੈ, ਕਿਉਂਕਿ ਜਿਹੜੇ ਰੂਹ ਦੇ ਸੋਹਣੇ ਹੁੰਦੇ ਆ, ਰੱਬ ਉਹਨਾਂ ਨੂੰ ਹੋਰ ਖੂਬਸੂਰਤ ਬਣਾਉਂਦਾ। ਵੀਰ ਸਾਹਿਲ ਹੈ, ਇਹਨਾਂ ਦਾ ਨਾਮ ਸਾਹਿਲ, ਉਸ ਦਾ ਮਤਲਬ ਕਿਨਾਰਾ। ਤੇ ਇਹ ਜਿਹੜਾ ਪਰਸ ਆ, ਕੱਲ ਰੇਲਵੇ ਰੋਡ ਤੇ ਡਿੱਗ ਜਾਂਦਾ, ਇਹਨਾਂ ਨੂੰ ਮਿਲਦਾ ਤਾਂ ਸਹੀ ਕਿਨਾਰੇ ਤੇ ਅੱਜ ਇਹ ਪਹੁੰਚਾਉਣ ਲੱਗੇ ਆ। ਚੂੜਪੁਰ ਤੋਂ ਸਰਪੰਚ ਸਾਹਿਬ ਵੀ ਇੱਥੇ ਮੌਜੂਦ ਨੇ, ਵੀਰ ਵੀ ਮੌਜੂਦ ਨੇ। ਅੰਕਲ ਉਹਨਾਂ ਦਾ ਪਰਸ ਹੈ ਜਿਹੜਾ ਕੱਲ ਰੇਲਵੇ ਰੋਡ ਤੇ ਡਿੱਗ ਜਾਂਦਾ ਹੈ। ਸਾਹਿਲ ਉਹਨਾਂ ਦੀ ਡਰਾਈ ਕਲੀਨ ਦੀ ਦੁਕਾਨ ਹੈ ਔਰ ਖੁਸ਼ਕਿਸਮਤੀ ਹੈ ਕਿ ਪਰਸ ਇਹਨਾਂ ਨੂੰ ਮਿਲਦਾ, ਇਹਨਾਂ ਦੀ ਨਜ਼ਰ ਪੈਂਦੀ ਹੈ। ਪਰਸ ਵਿੱਚ ਪੈਸੇ ਵੀ ਬਹੁਤ ਸਾਰੇ ਆ। ਕੋਈ ਲਾਲਚੀ ਬੰਦਾ ਹੁੰਦਾ ਤਾਂ ਅੱਖ ਪਾਟ ਜਾਣੀ ਸੀਗੀ, ਦਿਲ ਬੇਈਮਾਨ ਹੋ ਜਾਣਾ ਸੀ, ਲੇਕਿਨ ਸਾਹਿਲ ਨੇ ਸਹੀ ਕਿਨਾਰੇ ਤੇ ਪਰਸ ਜਿਹੜਾ ਹੁਣ ਪਹੁੰਚਾਣਾ ਹੈ। ਸਾਹਿਲ ਜੀ, ਪਲੀਜ਼ do the honours. ਤੇ ਇਹ ਪਰਸ ਜਿਹੜਾ ਆ ਅਸਲ ਮਾਲਕਾਂ ਦੇ ਹਵਾਲੇ ਕਰ ਦਿੱਤਾ। ਸਰ, ਤੁਸੀਂ ਪੈਸੇ ਚੈੱਕ ਕਰ ਲਓ, ਆਪਣੇ ਡਾਕੂਮੈਂਟ ਕਰ ਲਓ, ਇੱਕ ਵਾਰੀ ਤਸੱਲੀ ਕਰ ਲਓ।
ਜਦੋਂ ਪਰਸ ਮਿਲ ਗਿਆ, ਇਹ- ਇਹਦੇ ਵਿੱਚ ਸਭ ਕੁਝ ਹੀ ਆ ਗਿਆ, ਇਹਨਾਂ ਦੀ ਇਮਾਨਦਾਰੀ ਆ ਗਈ।
ਹਾਂ,
ਦੇਖੋ, ਜੇ ਇਮਾਨਦਾਰ ਸੀ ਲੈ ਕੇ ਆ ਗਏ।
ਸਾਹਿਲ ਵੀ ਮਿਲ ਗਿਆ।
ਸਾਹਿਲ ਸਾਹਿਲ ਮਿਲ ਗਿਆ, ਸਾਹਿਲ ਮਿਲ ਗਿਆ।
ਚਲੋ ਮੈਂ ਇੱਕ ਵਾਰੀ ਜੀ ਪੁੱਛ ਲੈਣਾ, ਸਾਹਿਲ,
ਦੇਖੋ, ਇੰਨੇ ਚਿਰ ਬਾਅਦ
ਹਾਂਜੀ।
ਕਿੱਥੇ ਪਰਸ ਮਿਲਿਆ, ਪੂਰੀ ਡਿਟੇਲ ਸਮਝਾ ਦਿਓ।
ਰੇਲਵੇ ਰੋਡ ਰੇਲਵੇ ਰੋਡ ਆਪਣੀ ਡਰਾਈ ਕਲੀਨਰ ਦੇ ਸਾਹਮਣੇ ਜਾ ਰਹੇ ਹੋਣੇ ਦਵਾਈ ਲੈਣ, ਉੱਥੇ ਡਿੱਗਿਆ ਸੀ ਮੇਰੇ ਚਾਚਾ।
ਹੂੰ ਅੱਛਾ, ਇਹ ਦਵਾਈ ਲੈ ਦਵਾਈ ਲੈਣ ਗਏ।
ਹਾਂਜੀ ਹਾਂਜੀ, ਇਹ ਉੱਧਰੋਂ ਲੰਘ ਰਹੇ ਹੋਣੇ ਜਾਂ ਪਤਾ ਨਹੀਂ, ਮੇਰੇ
ਹੂੰ
ਘ- ਘੰਟੇ ਬਾਅਦ ਇਹ ਪਤਾ ਲੱਗ ਗਿਆ ਜੀ, ਘੰਟੇ ਦੀ
ਚਾਚਾ ਨੂੰ ਮਤਲਬ ਮਿਲਿਆ।
ਇਦਾਂ ਨਾ ਕਿ ਟੋਏ ਵੀ ਬਹੁਤ ਹੈ, ਕਿ ਵੇਲੇ ਉੱਭੜ ਕੇ ਡਿੱਗ ਜਾਂਦਾ ਪਰਸ, ਹੈਨਾ?
ਹਾਂਜੀ ਹਾਂਜੀ, ਤੇ ਉੱਥੇ ਡਿੱਗਿਆ ਸੀ, ਮੇਰੇ ਚਾਚੇ ਨੂੰ ਮਿਲਿਆ,
ਠੀਕ ਹੈ, ਉੱਪਰ ਗਈ ਜੀ।
ਹੂੰ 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 ਅੱਛਾ, ਕਈ ਹੱਥਾਂ 'ਚ ਘੁੰਮਿਆ।
ਚਾਚੇ ਨੇ ਫਿਰ ਸਾਨੂੰ ਫੜਾ ਕੇ, ਫਿਰ ਮੈਂ ਇਹਨਾਂ ਨੂੰ ਕਿਹਾ ਕਿ ਵੀ ਆਪ ਫੋਨ ਕਰ ਦਿਓ। ਹਾਂਜੀ ਹਾਂਜੀ।
ਇਹਨਾਂ ਨੇ ਮੈਨੂੰ ਫੜਾਤਾ, ਫਿਰ ਮੈਂ ਫੋਨ ਕਰਤਾ ਸੀ ਸਰਪੰਚ ਸਾਹਿਬ ਨੂੰ।
ਅੱਛਾ, ਵਿੱਚ ਕੋਈ ਸੀਗਾ, ਕੋਈ ਆਇਡੈਂਟੀ ਪ੍ਰੂਫ ਸੀਗਾ?
ਹਾਂਜੀ ਹਾਂਜੀ, ਆਧਾਰ ਕਾਰਡ, ਲਾਇਸੈਂਸ ਸੀਗਾ ਵਿੱਚ, ਤੇ ਮੈਂ ਸਰਪੰਚ ਸਾਹਿਬ ਨੂੰ ਜੂੜਪੁਰ ਫੋਨ ਕਰਤਾ, ਇਹ ਫਿਰ ਆ ਗਏ ਸਾਡੇ ਕੋਲ।
ਹਾਂਜੀ। ਅੱਛਾ ਜੀ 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 ਸਰਪੰਚ ਸਾਹਿਬ ਖੁਸ਼ ਹੋ?
ਹਮ ਬੜੇ ਖੁਸ਼ ਹਾਂ ਜੀ, ਸਾਨੂੰ ਤਾਂ ਬੜੀ ਖੁਸ਼ੀ ਹੋਈ ਹੈ ਜੀ। ਸਾਨੂੰ ਇਹਨਾਂ ਦਾ ਫੋਨ ਗਿਆ, ਅਸੀਂ ਕੁਲਦੀਪ ਸਿੰਘ ਨਾਲ ਸੰਪਰਕ ਕੀਤਾ, ਇਹ ਕਹਿੰਦਾ ਹੁਣੇ ਡਿੱਗਿਆ ਜੀ।
ਜੀ।
ਅਤੇ ਅਸੀਂ ਫਿਰ ਇਹਨਾਂ ਦਾ ਅਸੀਂ ਪਰਸ ਲੈਣ ਆਏ ਹਾਂ ਜੀ ਹੁਣ ਸਾਨੂੰ। ਅਤੇ ਅਸੀਂ ਕਹਿੰਦੇ ਇੱਦਾਂ ਦੇ ਇਮਾਨਦਾਰ ਚਾਹੀਦੇ ਆ ਤਾਂ ਕਿ ਸਾਡਾ ਦੇਸ਼ ਹੋਰ ਤਰੱਕੀ ਕਰ ਸਕਦਾ ਕਾਫੀ।
ਦੇਖੋ, ਨੌਜਵਾਨਾਂ ਨੇ ਮਿਹਨਤ ਕੀਤੀ ਹੈ।
ਹਾਂ,
ਇਹਨਾਂ ਦੇ ਪਹਿਲਾਂ ਚਾਚਾ ਜੀ ਨੂੰ ਲੱਭਿਆ, ਫਿਰ ਇਹਨਾਂ ਨੇ ਭਾਈ ਸਾਹਿਬ ਨਾਲ ਗੱਲ ਕੀਤੀ, ਇਹਨਾਂ ਨੇ ਤੁਹਾਨੂੰ ਸੰਪਰਕ ਕੀਤਾ, ਆਪਣਾ ਸਮਾਂ ਵੀ ਦਿੱਤਾ, ਕੋਸ਼ਿਸ਼ ਵੀ ਕੀਤੀ ਹੈ, ਤਾਂ ਤੁਹਾਡਾ ਤੁਹਾਡੀ ਅਮਾਨਤ ਤੁਹਾਡੇ ਹੱਥ 'ਚ ਹੈ।
ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਜੀ। ਅਸੀਂ ਤਾਂ ਕਹਿੰਦੇ ਇੱਦਾਂ ਦੇ ਨੌਜਵਾਨ ਇਮਾਨਦਾਰ ਸਾਨੂੰ ਹੋਰ ਮਿਲਣੇ ਚਾਹੀਦੇ ਆ ਤਾਂ ਕਿ ਨਵੇਂ ਸ਼ਹਿਰ ਦੇ ਵਿੱਚ ਇਹ ਨੁਕਸਾਨ ਨਹੀਂ ਹੋ ਸਕਦਾ ਕੋਈ ਵੀ।
ਜੀ।
ਹਾਂਜੀ,
ਫਿਰ ਇਹਨਾਂ ਵੀਰਾਂ ਨੂੰ ਦੇਖ ਕੇ ਤਾਂ ਹੀ ਪਤਾ ਲੱਗਦਾ ਇਨਸਾਨੀਅਤ ਜ਼ਿੰਦਾ ਹੈ।
ਉਹ ਹਾਂ, ਇਨਸਾਨੀ ਜਿੰਦਾ ਹੈ ਜੀ। ਹਾਂਜੀ ਹਾਂਜੀ।
ਜੀ ਸਰ, ਤੁਸੀਂ ਮੁਲਾਜ਼ਮ ਹੋ ਜੀ, ਸਾਬਕਾ ਮੁਲਾਜ਼ਮ ਹੋ, ਤੇ ਆਹ ਮੁੰਡੇ ਦੀ ਇਨਸਾਨੀਅਤ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ ਹਾਂ, ਬਿਲਕੁਲ ਜੀ। ਮੈਂ ਕਹਿੰਦਾ ਜੀ, ਮੈਂ ਕਹਿੰਦਾ ਕਿ ਕੋਈ ਸ਼ਬਦ ਹੀ ਨਹੀਂ ਕਹਿ ਸਕਦੇ, ਜਿੰਨੇ ਸਾਨੂੰ ਕਹਿਣ ਜੋਗੇ ਸ਼ਬਦ ਨਹੀਂ ਹੈਗੇ, ਜਿੰਨਾ ਇਹਨਾਂ ਨੂੰ ਇਹਨਾਂ ਨੇ ਕੀਤਾ, ਇਮਾਨਦਾਰੀ ਦਿਖਾਈ ਆ।
ਜੀ ਜੀ
ਔਰ ਦੇਖੋ, ਇੱਕ ਘੰਟੇ ਦੇ ਵਿੱਚ ਮੈਂ ਡਿੱਗ ਕੇ ਮੈਂ ਇੱਕ ਘੰਟੇ 'ਚ ਮੁੜ ਕੇ ਘਰ ਮੇਰੇ ਫੋਨ ਚਲ ਗਿਆ।
ਜੀ ਜੀ ਤੁਹਾਨੂੰ ਪਤਾ ਸੀ ਡਿੱਗਿਆ ਕਿ ਪਤਾ ਹੀ ਨਹੀਂ?
ਇੱਕ ਘੰਟਾ ਪਹਿਲਾਂ ਡਿੱਗਿਆ ਮੇਰਾ ਪਾਸ, ਘੰਟੇ ਵਿੱਚ ਮੈਨੂੰ ਘਰ। ਮੈਂ ਕਿਹਾ ਜੀ ਨਾ ਜੀ ਨਾ, ਮੈਂ ਮੂਹਰੇ ਸਮਾਨ ਲੱਗ ਗਿਆ ਸੀ, ਮੂਹਰੇ ਸਮਾਨ ਲੈਣ ਲੱਗਾ, ਉੱਥੇ ਪਰਸ ਪਰਸ ਨਹੀਂ ਨਿਕਲਿਆ।
ਤੁਹਾਨੂੰ ਪਤਾ ਹੀ ਨਹੀਂ? ਹੂੰ ਓਕੇ।
ਮੈਂ ਗੇੜੇ ਦੋ ਮਾਰੇ ਉੱਥੇ, ਉਹ ਦੋ ਗੇੜੇ ਲਗਾਏ ਰੇਲਵੇ ਰੋਡ ਤੇ, ਪਰ ਮਿਲਿਆ ਨਹੀਂ।
ਅੱਛਾ ਜੀ।
ਮੈਨੂੰ ਪਤਾ ਉਹਨਾਂ ਕਿ ਚੱਕ ਲਏ ਆ, ਜਿਹਦਾ ਮਿਲ ਗਿਆ ਇਮਾਨਦਾਰ ਫਿਰ ਮਿਲ ਜਾਏਗਾ, ਨਹੀਂ ਤਾਂ ਪਰਸ ਨਹੀਂ, ਵਿੱਚ ਪੈਸੇ ਵੀ ਆ, ਵਿੱਚ ਬਹੁਤੀ ਤਾਂ ਗੱਲ ਆਧਾਰ ਕਾਰਡ ਵਿੱਚ ਬਹੁਤ ਡਾਕੂਮੈਂਟ ਜਿਹੜੇ ਜ਼ਰੂਰੀ ਵਾਲੇ ਸੀ, ਉਹਨਾਂ ਦੀ ਬਹੁਤ ਪ੍ਰੋਬਲਮ ਸੀਗੀ ਉਹਨੂੰ। ਪਰ ਜਦੋਂ ਮਿਲ ਗਿਆ ਖੁਸ਼ੀ ਮਨ ਨੂੰ ਇੰਨੀ ਹੋਈ ਵੀ ਇੱਕ ਇਮਾਨਦਾਰੀ ਜਿੰਦਾ ਅਜੇ ਵੀ ਇਮਾਨਦਾਰੀ ਹੈ।
ਨਹੀਂ, ਇੱਕ ਦੋ ਗੱਲਾਂ ਸਰਦਾਰ ਸਾਹਿਬ, ਇੱਕ ਤਾਂ ਇਹ ਮੁੰਡੇ ਇਮਾਨਦਾਰ ਆ, ਇੱਕ ਤੁਹਾਡੀ ਵੀ ਹੱਕ ਦੀ ਕਮਾਈ ਹੋਣੀ ਆ, ਉਹ ਹੱਕ ਦੀ ਕਮਾਈ ਨਹੀਂ ਜਾਣ ਦਿੰਦਾ, ਤੁਹਾਡੀ ਵੀ ਇਮਾਨਦਾਰੀ ਦੀ ਕਮਾਈ ਹੋਣੀ ਆ
ਹੱਕ ਹੱਕ ਨਹੀਂ ਜਾਣਦੇ। ਬਹੁਤ ਬਹੁਤ ਇਹਦਾ ਬਹੁਤ ਧੰਨਵਾਦ ਇਹਨਾਂ ਦਾ, ਸ਼ੁਕਰਾਨਾ, ਬਹੁਤ ਬਹੁਤ ਸ਼ੁਕਰੀਆ ਕਰਦੇ ਵੀ ਜਿਨ੍ਹਾਂ ਨੇ ਆਪਣੀ ਦੇਖੋ ਫਿਰ ਮਗਰ ਆ ਕੇ ਇਹਨਾਂ ਨੇ ਅਪਰੋਚ ਕਰਕੇ ਸੜਕ ਲਈ ਕੋਸ਼ਿਸ਼ ਕੀਤੀ ਆ ਕੇ ਐਫਰਟ ਕੀਤੇ ਆ।
ਜੀ। ਕੋਸ਼ਿਸ਼ ਕੀਤੀ ਹੈ ਜੀ, ਐਫਰਟਸ ਕੀਤੇ ਆ ਜੀ।
ਉਹਨੇ ਇੰਨੇ ਚਿਰ ਬਾਅਦ, ਇੰਨੇ ਘੰਟੇ ਬਾਅਦ ਮੈਨੂੰ ਫੋਨ ਘਰ ਪਹੁੰਚ ਗਿਆ। ਅਜੇ ਮੈਂ ਘਰੇ ਪਹੁੰਚਿਆ, ਇੱਥੋਂ ਜਾ ਕੇ ਘਰੇ ਪਹੁੰਚੇ ਜਦੋਂ ਫੋਨ ਚਲ ਗਿਆ ਵੀ ਤੁਹਾਡਾ ਪਰਸ ਉੱਧਰ ਲੱਭ ਗਿਆ।
ਜੀ ਜੀ ਚਲੋ ਫਿਰ ਪਰੇਸ਼ਾਨੀ ਜਿਹੜੀ ਸੀਗੀ ਉਹ ਖਤਮ ਹੋ ਗਈ।
ਨਹੀਂ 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 ਟੈਨਸ਼ਨ, ਹਾਂ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ।
ਡਾਕੂਮੈਂਟ ਕਿਹੜੇ ਕਿਹੜੇ ਆ ਜੀ?
Aadhaar card, PAN card, voter card ਵਿੱਚ ਸਭ ਕੁਝ, ਬਹੁਤ ਕੁਛ, ਲਾਇਸੈਂਸ ਸਰ।
ਅਜੇ ਦੁਬਾਰ ਦੀ ਸਾਰੇ ਬਣਾਉਣੇ ਤਾਂ ਬਹੁਤ ਟਾਈਮ ਲੱਗਦਾ
ਬਹੁਤ ਮੈਂ ਬਹੁਤ ਟੈਨਸ਼ਨ ਸੀ ਦਿਮਾਗ 'ਤੇ, ਬੀ ਪੀ ਦਾ ਅੱਗੇ ਸਵੇਰੇ ਪਹਿਲੇ ਵੱਧ ਸੀਗਾ ਮੇਰਾ, ਅਤੇ ਪਹਿਲੇ ਪ੍ਰੋਬਲਮ ਸੀ, ਦਵਾਈ ਲੈਣੇ ਆਇਆ ਸੀ ਮੈਂ, ਪਹਿਲਾਂ ਟੈਸਟ ਕਰਾਏ ਫਿਰ ਦਵਾਈ ਲਈ, ਦਵਾਈ ਲੈ ਕੇ ਦੂਜੀ ਦੁਕਾਨ 'ਤੇ ਸਮਾਨ ਲੈਣ ਲੱਗਾ, ਉੱਥੇ ਉਰੇ ਜਾਂਦੇ ਰਸਤੇ ਡਿੱਗ ਗਿਆ ਬਸ।
ਜੀ। ਜੀ ਜੀ ਦੁਬਾਰ ਦੀ ਟੈਸਟ ਕਰਾਉਣੇ ਪਏ ਨੇ ਸੀਗੇ, ਪਰੇਸ਼ਾਨੀ ਵੱਧ ਜਾਣੀ।
ਮੈਂ ਕਿਹਾ ਦੁਬਾਰਾ ਟੈਸਟ ਤਾਂ ਹੈ, ਪਰੇਸ਼ਾਨੀ ਤਾਂ ਵੱਧ ਗਈ।
ਪਰੇਸ਼ਾਨੀ ਬਹੁਤ ਹੋਣੀ ਹੈ ਜੀ।
ਚਲੋ ਹੁਣ ਰਿਪੋਰਟਾਂ ਵਧੀਆ ਆ ਜੂਗੀਆਂ।
ਹਾਂਜੀ ਹਾਂਜੀ, ਹੁਣ ਤਾਂ ਆ ਗਈ ਜੀ, ਹੁਣ ਤਾਂ ਪਰਸ ਮਿਲ ਗਿਆ, ਸਭ ਕੁਝ,
ਹਾਂਜੀ, ਬਹੁਤ ਵਧੀਆ ਜੀ।
ਚਲ ਇਹ ਇਹ ਵੀ ਇਹ ਵੀ ਗੁੱਡ ਸਾਈਨ ਆ, ਗੁੱਡ ਸਾਈਨ ਹੈ ਨਾ, ਵਾਈਬ ਗੁੱਡ ਆ, ਸਾਈਨ ਗੁੱਡ ਆ, ਉਹਦਾ ਕਿਤੇ ਕੋਈ ਅੱਛੀ ਚੀਜ਼ ਮਿਲ ਗਈ ਜੀ।
ਖੱਜਲ ਖਰਾਬੀ ਹੋਈ ਹੈ। ਗੁੱਡ ਸਾਈਨ, ਗੁੱਡ ਸਾਈਨ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਇਹਨਾਂ ਦਾ ਬਿਲਕੁਲ ਨਹੀਂ ਗੁਆਚੀ ਮਿਲ ਗਈ, ਨਹੀਂ ਮਿਲਦੀ ਨਹੀਂ ਜੀ।
ਜੀ
ਲੇਕਿਨ ਇਹਨਾਂ ਇਮਾਨਦਾਰ, ਉਹ ਵੀ ਇਮਾਨਦਾਰੀ ਇਹਨਾਂ ਦੀ ਇੱਥੋਂ ਦੇਖੋ, ਇਹਨਾਂ ਦੇ ਹੱਥ ਆਇਆ, ਮਿਲ ਗਿਆ ਇਹਨਾਂ ਨੂੰ। ਜੇ ਹੋਰ ਕਿਸੇ ਨੂੰ ਮਿਲਦਾ ਨਹੀਂ ਮਿਲਣਾ ਸੀਗਾ, ਜੇ ਉੱਦਾਂ ਦੇ ਬੰਦੇ ਨੂੰ ਮਿਲ ਜਾਂਦਾ।
ਜੀ ਜੀ
ਪਰ ਇਹ ਦੇਖੋ ਨਵਾਂ ਸ਼ਹਿਰ ਦੇ ਵਿੱਚ ਇਹੀ ਆ, ਬਹੁਤ ਜ਼ਿਆਦਾ, ਬਹੁਤ ਵਧੀਆ।
ਜੀ ਦੇਖੋ, ਇੱਕ ਇੱਕ ਪਾਸੇ ਲੁੱਟ ਤਾਂ ਮਾੜ ਧਾੜ ਚੱਲਦੀ ਪਈ ਆ, ਚੋਰੀਆਂ ਚੱਲ ਰਹੀਆਂ, ਇੱਕ ਪਾਸੇ ਇਦਾਂ ਦੇ ਵੀ ਨੌਜਵਾਨ ਹੈਗੇ ਆ ਜੀ।
ਇੱਕ ਪਾਸੇ ਇਮਾਨਦਾਰ, ਇਮਾਨਦਾਰ, ਬਿਲਕੁਲ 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 ਜੀ।
ਚਲੋ ਥੋ ਜੀ,
ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ, ਤੁਹਾਡਾ ਵੀ, ਤੁਹਾਡਾ ਤੇ ਜਿਹੜਾ ਤੁਸੀਂ ਆ ਕੇ ਨੇ ਜਰੀਆ ਦੇਖੋ, ਜਰੀਏ ਨਾਲ ਹੁਣ ਦੇਖੋ ਲੋਕਾਂ 'ਚ ਜਾਏਗੀ, ਮੈਸੇਜ ਆਏਗਾ, ਇਹਨਾਂ ਦੀ ਹੋਏਗੀ ਵੀ ਅਸੀਂ ਇਹਨਾਂ ਨੇ ਵਾਪਸ ਕੀਤਾ, ਇਹਨਾਂ ਦਾ ਵੀ ਜਾਏਗਾ ਤੇ ਸਾਨੂੰ
ਅਸੀਂ ਤਾਂ ਜ਼ਰੀਆ ਬਣਦੇ ਆ ਜੀ, ਮੈਸੇਜ ਆਊਗਾ ਜੀ, ਬਾਕੀ ਮੋਟੀਵੇਟ ਹੁੰਦੇ ਆ।
ਮੋਟੀਵੇਟ ਹੁੰਦੇ ਆ ਜੇ ਲੱਭੇ ਕਿਸੇ ਨੂੰ ਮੋੜ ਦਿਓ।
ਮੋਟੀਵੇਟ ਹੁੰਦਾ ਨਾ ਇਹਦੇ ਨਾਲ ਬਹੁਤ ਜ਼ਿਆਦਾ ਆ। ਬਹੁਤ ਵਧੀਆ ਗੱਲ ਹੈ ਇਹਨਾਂ ਨੇ ਜਿਹੜਾ ਆਪਣਾ ਇਮਾਨਦਾਰੀ ਦਿਖਾਈ ਆ, ਇਮਾਨਦਾਰੀ ਦਿਖਾ ਕੇ ਸਾਨੂੰ ਸਾਡੀ ਚੀਜ਼ ਸਾਨੂੰ ਵਾਪਸ ਕੀਤੀ ਹੈ, ਤੇ ਮੈਂ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ ਦਾ ਤੁਹਾਡਾ ਵੀ।
ਫਰਜ਼ ਵੀ ਇਹੀ ਹੈ ਜੀ, ਫਰਜ਼ ਵੀ ਇਹੀ ਹੈ।
ਹਾਂ,
ਅੱਛਾ, ਮੈਂ ਇਹ ਕਹਿਣ ਲੱਗਾ, ਤੁਹਾਡੀ ਟੀ-ਸ਼ਰਟ ਜੈਕਟ ਤੇ ਲਿਖਿਆ ਯੂ ਐਸ, ਐਦਾਂ ਦੇ ਮੁੰਡੇ ਯੂ ਐਸ ਏ ਨਾ ਜਾਣ, ਇੱਥੇ ਹੀ ਰਹਿਣ। ਸਰਕਾਰ ਅੱਗੇ ਬੇਨਤੀ ਹੈ ਕਿ ਬੇਰੋਜ਼ਗਾਰ ਨਾ ਰਹਿਣ, ਰੋਜ਼ਗਾਰ ਮਿਲਦਾ ਰਹੇ। ਸਰਪੰਚ ਸਾਹਿਬ, ਹੋ ਗਈਆਂ ਸਾਰੀਆਂ ਗੱਲਾਂ?
ਜੀ ਹੋ ਗਏ ਜੀ। ਹਾਂਜੀ, thank you ਜੀ।
ਕੋਈ ਤੁਹਾਡੀ ਗੱਲ ਰਹਿੰਦੀ?
ਬਸ ਜੀ ਬਸ ਬਸ ਸ਼ੁਕਰੀਆ ਜੀ।
ਚਲੋ
ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹਨਾ, ਪਰ ਮੇਰਾ ਦੋ ਸਾਲ ਹੋ ਗਏ ਨਵਾਂ ਮੋਬਾਈਲ ਗੁੰਮ ਹੋ ਗਿਆ, ਮੇਰਾ ਨਹੀਂ ਮਿਲਿਆ ਹੈ।
ਜੀ, ਤੁਸੀਂ ਉਹ ਰਿਪੋਰਟ ਕਰਾਤੀ ਸੀ?
ਕਰਾਈਓ ਆ ਜੀ ਸਾਂਝ ਕੇਂਦਰਾਂ ਜੀ।
ਹਾਂਜੀ, ਬਸ ਉਹ ਫਿਰ ਇਕੱਠੇ ਹੀ ਦਿੰਦੇ ਹੁੰਦੇ ਆ ਇਹ
ਅਜੇ ਇੱਕੋ ਇੱਕੋ ਹਫ਼ਤਾ ਚਲਾਇਆ ਜੀ, ਅਜੇ ਉਹ ਗੁੰਮ ਹੋ ਗਿਆ, ਮੁੜ ਕੇ ਮਿਲਿਆ ਨਹੀਂ ਹੈ।
ਸਰਪੰਚ ਸਾਹਿਬ, ਇੱਕ ਸੌ ਇੱਕ ਇਕੱਠੇ ਹੀ ਮੋੜਦੇ ਹੁੰਦੇ ਆ।
ਚਲੋ ਸਾਡਾ ਮੋੜਨਾ ਜ਼ਰੂਰੀ ਆ।
ਇੱਕ ਸੌ ਇਕੱਠ।
ਚਲੋ ਸਾਰਿਆਂ ਨੂੰ ਮਿਲਣੇ ਚਾਹੀਦੇ ਆ ਜੀ, ਸਾਰਿਆਂ ਨੂੰ ਮਿਲਣੇ ਚਾਹੀਦੇ ਆ ਜੀ।
ਚਲੋ ਜੇ ਇਹਨੂੰ ਮਿਲਦਾ ਫਿਰ ਤਾਂ ਮਿਲ ਜਾਣਾ।
ਹਾਂਜੀ, ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਬੜੀ ਇਮਾਨਦਾਰੀ ਦਿਖਾਈ ਇਹਨਾਂ ਨੇ। ਤੇ
ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਸਾਹਿਲ ਮਤਲਬ ਐਜ ਬਾਈ ਆਪਣਾ ਤਾਂ ਤੁਸੀਂ ਦੱਸ ਦਿਓ।
ਮੇਰਾ ਹਨੀ ਹਨੀ ਜੀ, ਹਨੀ ਸ਼ਰਮਾ।
ਹਨੀ, ਤਾਂ ਇੱਕ ਸਾਹਿਲ, ਇੱਕ ਹਨੀ, ਇੱਕ ਸ਼ਹਿਦ ਹੈ। ਠੀਕ ਹੈ ਜੀ, ਬਹੁਤ ਸ਼ੁਕਰੀਆ ਸਰ। ਤੁਹਾਡਾ ਨਾਮ ਰਹਿ ਗਿਆ ਜੀ?
ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ ਹਾਂਜੀ।
ਤੇ ਤੁਹਾਡਾ ਜੀ?
ਇਹ ਸਰਪੰਚ, ਸਾਬਕਾ ਸਰਪੰਚ ਸੁਰਿੰਦਰ ਸਿੰਘ ਚੂੜਪੁਰ ਤੋਂ ਜੀ।
ਦੂਰਪੁਰ ਤੋਂ ਜੀ। ਸਰਪੰਚ ਸਾਹਿਬ ਸਾਡੇ ਬਹੁਤ ਪ੍ਰੇਮੀ ਨੇ। ਠੀਕ ਹੈ ਜੀ, ਬਹੁਤ ਸ਼ੁਕਰੀਆ। ਇਹ ਇੱਕ ਮੈਸੇਜ ਹੀ ਤੁਹਾਡੇ ਤੱਕ ਡਿਲੀਵਰ ਕਰਨਾ ਹੁੰਦਾ।
ਤੁਹਾਡੇ ਤੱਕ ਮੈਸੇਜ ਪਹੁੰਚਾਉਣਾ ਹੁੰਦਾ ਕਿ ਜੇ ਆਪਾਂ ਨੇਕ ਕੰਮ ਕਰੀਏ, ਦੇਖੋ ਮੋਹਰੇ ਕਿੰਨੀ ਖੁਸ਼ੀ ਹੁੰਦੀ ਹੈ। ਔਰ ਜਦੋਂ ਕੋਈ ਦੂਜਾ ਵਿਅਕਤੀ ਤੁਹਾਡੇ ਕਾਰਜ ਨਾਲ ਖੁਸ਼ ਹੋਵੇ ਤਾਂ ਸਮਝ ਲਓ ਉਹਦੇ ਅੰਦਰ ਜਿਹੜਾ ਬੈਠਾ ਰੱਬ ਹੈ ਉਹ ਵੀ ਖੁਸ਼ ਹੁੰਦਾ। ਤਾਂ ਇਨਸਾਨੀਅਤ ਨਾਲ ਹੀ ਜਹਾਨ ਚੱਲਦਾ। ਕਿਸੇ ਨੂੰ ਖੁਸ਼ੀ ਦੇ ਕੇ ਤਾਂ ਦੇਖੋ, ਤੁਹਾਡੇ ਮਨ ਨੂੰ ਬਹੁਤ ਸਕੂਨ ਮਿਲੇਗਾ। ਤਾਂ ਇਸੇ ਕਰਕੇ ਪਹਿਲੀ ਗੱਲ ਤਾਂ ਆਪਣੀ ਚੀਜ਼ਾਂ ਨੂੰ ਸਾਂਭ ਕੇ ਰੱਖੋ, ਸਾਵਧਾਨ ਰਹੋ। ਦੂਜੀ ਗੱਲ, ਜੇ ਕਿਸੇ ਤੋਂ ਕੋਈ ਅਣਗਹਿਲੀ ਹੋ ਵੀ ਜਾਂਦੀ, ਕਿਸੇ ਦੀ ਚੀਜ਼ ਡਿੱਗ ਵੀ ਜਾਂਦੀ ਆ, ਤਾਂ ਉਹਨੂੰ ਚ ਕੋਸ਼ਿਸ਼ ਕਰਿਆ ਕਰੋ ਕਿ ਵਾਪਸ ਪਹੁੰਚਾਓ। ਦੇਖਿਓ ਕਿੰਨਾ ਰੂਹ ਨੂੰ ਸਕੂਨ ਮਿਲਦਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।